ਮੈਂ ਵੀਰੇ ਇਹਦੇ ਨਾਲ ਜਾਊਂਗੀ।
ਇਹਦੇ ਨਾਲ ਬਾਈ ਵੇਖੋ ਲੜਾਈ, ਚੱਲ ਬਾਈ, ਚੱਲ ਠੀਕ ਹੈ ਬਾਈ।
ਨਹੀਂ ਲੈ ਕੇ ਜਾਣੀ
ਹੈਗੀ ਆ।
ਸ਼ਰਮ ਤੈਨੂੰ ਕਾਹਦੀ? ਤੂੰ AC ਦੀ ਬਾਈ ਤੂੰ ਉਧਰ 6 ਮਹੀਨੇ ਕੱਟੇ ਈ, ਹੁਣ ਤੂੰ ਸਿਆਲ 6 ਮਹੀਨੇ ਮੇਰੇ ਨੂੰ ਕਹੀ ਨਹੀਂ ਤੇਰੇ ਨਾਲ ਜਾ ਵੜੂੰਗੀ। ਤੇਰਾ ਕੋਈ ਦੀਨ ਧਰਮ ਹੈ ਨਹੀਂ? ਤੇਰੇ ਮਾਂ ਪਿਓ ਨੀ ਤੈਨੂੰ ਕੁਛ ਕਹਿੰਦੇ? ਦੋਸਤੋ, ਅੱਜ ਤੁਹਾਡੇ ਨਾਲ ਇੱਕ ਅਜਿਹੀ ਸਟੋਰੀ ਤੁਹਾਡੇ ਸਾਹਮਣੇ ਲੈ ਕੇ ਆਏ ਆ ਜਿਹੜੀ ਤੁਸੀਂ ਸੁਣ ਕੇ ਆਪ ਹੈਰਾਨ ਹੋ ਜਾਓਗੇ ਕਿ ਘਰੇ AC ਨਾ ਲੱਗਿਆ ਹੋਣ ਕਰਕੇ ਜਿਹੜੀ ਘਰ ਵਾਲੀ ਸੀਗੀ ਉਹ ਆਪਦੇ ਘਰ ਵਾਲੇ ਦੇ ਯਾਰ ਦੋਸਤ ਦੇ ਨਾਲ ਰਹਿਣ ਲੱਗ ਗਈ, ਸਿਰਫ AC ਨਾ ਹੋਣ ਕਰਕੇ। ਇਕੱਲੀ ਗਰਮੀ ਤੋਂ, ਇੰਨੀ ਕੁ ਜ਼ਿਆਦਾ ਗਰਮੀ ਮੰਨਦੀ ਸੀਗੀ ਕਿ ਘਰ ਵਾਲਾ AC ਨਹੀਂ ਲਵਾ ਸਕਿਆ ਤੇ ਉਹਦੇ ਯਾਰ ਦੋਸਤ ਨਾਲ ਹੀ ਮਾੜੀ ਹੋ ਕੇ ਉਹਦੇ ਕੋਲ ਰਹਿਣ ਲੱਗ ਗਈ। ਤੇ ਅੱਜ ਸਿਆਲ ਆਉਣ ਕਰਕੇ ਉਹ ਵਾਪਸ ਘਰੇ ਆਉਣਾ ਚਾਹੁੰਦੀ ਆ ਉਹਦੇ ਘਰ ਵਾਲੇ ਕੋਲੇ। ਤੇ ਗਾਂਹ ਕੀ ਗੱਲਬਾਤ ਹੋਈ, ਉਹਦੇ ਘਰ ਵਾਲਾ ਰੱਖਦਾ ਉਹਨੂੰ ਜਾਂ ਨਹੀਂ ਰੱਖਦਾ, ਤੁਸੀਂ ਗਾਂਹ ਵੀਡੀਓ ਵਿੱਚ ਵੇਖੋ, ਜੁੜੇ ਰਹੋ ਨਾਲ, ਸਾਰੀ ਵੀਡੀਓ ਐਂਡ ਤੱਕ ਜਰੂਰ ਦੇਖਿਓ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ ਤੇ ਆਪਣੇ ਪਿੱਛੇ ਇੱਕ ਜੋੜੀ ਖੜੀ ਹੈ ਤੇ ਇੱਕ ਮੁੰਡਾ ਹੋਰ ਖੜਾ ਹੈਗਾ। ਆਪਾਂ ਸਾਰੀ ਗੱਲਬਾਤ ਕਰਦੇ ਹਾਂ ਕੀ ਇਹਨਾਂ ਦਾ ਮਸਲਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਕੀ ਮਸਲਾ ਹੋਇਆ ਤੁਹਾਡਾ ਜਿਹੜਾ ਤੁਸੀਂ ਅੱਜ ਸਾਨੂੰ ਸੱਦਿਆ?
ਬਾਈ, ਮੇਰੀ ਘਰ ਵਾਲੀ ਮਾੜੀ ਆ ਮੇਰੇ ਦੋਸਤ ਨਾਲ।
ਇਹ ਤੁਹਾਡੀ ਘਰ ਵਾਲੀ?
ਇਹ ਮੇਰੀ ਘਰ ਵਾਲੀ ਆ ਬਾਈ, ਇਹ ਮਾੜੀ ਆ ਮੇਰੇ ਦੋਸਤ ਨਾਲ।
ਦੋਸਤ ਤੁਹਾਡਾ ਆਹ?
ਆਹ ਦੋਸਤ ਆ ਬਾਈ ਮੇਰਾ, ਪੱਕਾ ਯਾਰ ਸੀਗਾ, 10 ਸਾਲ ਪੁਰਾਣਾ ਯਾਰ ਮੇਰਾ।
ਅੱਛਾ।
ਬਚਪਨ ਦਾ ਹੀ ਯਾਰ ਸੀ, ਜੁੱਡੀ ਜੁੰਡੀ ਯਾਰ ਕਹਿੰਦੇ ਹੁੰਦੇ ਧੋਖਾ ਕਰ ਗਿਆ ਬਈ, ਮੇਰੀ ਘਰ ਵਾਲੀ ਨਾਲ ਮਾੜਾ ਏ।
ਜੁੰਡੀ ਦਾ ਯਾਰ ਜਾਣੀ ਕਿ ਤੇਰਾ ਧੋਖਾ ਕਰ ਗਿਆ। ਵੇਖੋ ਬਈ ਦਰਸ਼ਕੋ, ਮੁੰਡਾ ਕਹਿੰਦਾ ਵੀ ਮੇਰੀ ਘਰ ਵਾਲੀ ਨਾਲ ਮੇਰਾ ਦੋਸਤ ਮਾੜਾ ਹੈਗਾ, ਜਿਹਨੇ ਸਾਡੀ ਬਚਪਨ ਤੋਂ ਸਾਡੀ ਲਿਹਾਜ਼ ਸੀਗੀ ਤੇ ਮੇਰਾ ਯਾਰ ਆ ਜਿਹੜਾ ਉਹੀ ਮੇਰੇ ਨਾਲ ਯਾਰ ਮਾਰ ਕਰ ਗਿਆ। ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਜੀ।
ਕੀ ਗੱਲ ਹੈ, ਜਿਹੜੀ ਗੱਲ ਕਹਿ ਰਿਹਾ ਸੱਚ ਹੈ ਇਹ?
ਹਾਂ ਵੀਰੇ, ਸੱਚ ਹੀ ਇਹ।
ਸੱਚ ਹੈ। ਤੇ ਫਿਰ ਤੂੰ ਆਏ ਕਾਹਤੋਂ ਕੀਤਾ? ਕੀ ਗੱਲ ਹੋਈ ਹੈ, ਕੀ ਮਸਲਾ ਕੀ ਸੀ ਸਾਰਾ, ਤੂੰ ਜਿਹੜੀ ਇਹਦੇ ਦੋਸਤ ਨਾਲ ਤੈਨੂੰ ਇਹਦੀ ਗੱਲ ਕਰਨੀ ਪਈ?
ਵੀਰੇ, ਮੈਨੂੰ ਗਰਮੀ ਲੱਗਦੀ ਸੀ।
ਗਰਮੀ ਲੱਗਦੀ ਸੀ ਤਾਂ ਫਿਰ ਗਰਮੀ ਦਾ ਹੱਲ ਦੋਸਤ ਕੀ ਹੋ ਗਿਆ ਤੇਰੀ ਗਰਮੀ ਦਾ ਹੱਲ?
ਵੀਰੇ, AC ਲਵਾ ਦਿੰਦੇ ਤਾਂ ਮੈਂ ਨਾ ਹੁੰਦੀ।
ਅੱਛਾ, ਵੇਖੋ ਬਈ ਸਾਰਾ ਮਸਲਾ AC ਦਾ ਮਸਲਾ ਵੀ ਤੁਹਾਡੇ।
AC ਦਾ ਮਸਲਾ ਬਈ।
ਹਾਂ।
ਮੈਂ ਗਰੀਬ ਬੰਦਾ ਬਈ, ਮੈਂ ਦਿਹਾੜੀਦਾਰ ਬੰਦਾ, ਠੀਕ ਹੈ, ਉਹ ਵਧੀਆ ਘਰੋਂ ਆ ਬਈ।
ਅੱਛਾ।
ਠੀਕ ਹੈ, ਮੇਰੇ ਘਰੇ AC ਊਸੀ ਨਹੀਂ ਲੱਗਾ ਜੀ, ਮੇਰੇ ਬਈ ਘਰੇ ਪੱਖਾ ਸੀਗਾ।
AC ਦੀ ਮੰਗ ਕਿੰਨੇ ਕੁ ਵਾਰੀ ਕੀਤੀ ਨੇ ਤੇਥੋਂ?
ਇਹਨੇ ਬਈ ਯਾਰ ਜਦੋਂ ਦੀ ਵਿਆਹੀ ਆ ਉਦੋਂ ਦੀ ਮੰਗ ਕਰੀ ਜਾਂਦੀ ਆ।
ਕਿੰਨਾ ਚਿਰ ਹੋਇਆ ਤੁਹਾਡੇ ਵਿਆਹ ਨੂੰ?
ਵਿਆਹ ਨੂੰ ਮੇਰੇ ਬਈ 2 ਸਾਲ ਹੀ ਹੋਏ ਆ।
2 ਸਾਲ ਤੁਹਾਡੇ ਵਿਆਹ ਨੂੰ ਹੋ ਗਏ ਤੇ ਬਈ ਫਿਰ ਤੂੰ ਪਿਛਲੀਆਂ ਗਰਮੀਆਂ ਕਿਵੇਂ ਕੱਢੀਆਂ?
ਵੀਰੇ, ਪੱਖੇ ਮੂਹਰੇ ਪੈ ਕੇ।
ਵੀ ਜਿਹੜੀ ਕਿ ਬਹੁਤ ਔਖ ਚ ਕੱਢੀਆਂ?
ਹਾਂ ਵੀਰੇ।
ਤੇ ਜਿੱਥੋਂ ਤੁਸੀਂ ਪਿੱਛੇ ਹੀ ਤੁਹਾਡੇ ਤੇਰੇ ਆਪਦੇ ਪਿੰਡ ਤੁਹਾਡੇ AC ਊਸੀ ਲੱਗੇ ਸੀ ਉੱਥੇ?
ਹਾਂ ਵੀਰੇ, ਉੱਥੇ ਲੱਗੇ ਸੀ।
ਵੇਖੋ ਵੀ ਦਰਸ਼ਕੋ, ਜਿਹੜਾ ਇਹਨਾਂ ਦਾ ਮਸਲਾ ਸਾਰਾ AC ਦਾ ਮਸਲਾ। ਘਰ ਵਾਲੀ ਕਹਿੰਦੀ ਵੀ ਮੈਨੂੰ ਗਰਮੀ ਲੱਗਦੀ ਸੀ ਤੇ ਮੇਰੇ ਘਰ ਵਾਲੇ ਨੇ ਮੈਨੂੰ AC ਲਵਾ ਕੇ ਨਹੀਂ ਦਿੱਤਾ, ਤਾਂ ਕਰਕੇ ਮੈਂ ਜਿਹੜਾ ਇਹ ਮੁੰਡਾ ਖੜਾ ਇੱਧਰ ਦੋਸਤ ਹੈ, ਇਹਦੇ ਨਾਲ ਮਾੜੀ ਹੋ ਗਈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
AC ਲੱਗਿਆ ਬਈ ਤੇਰੇ ਕੋਲੇ?
AC ਲੱਗਿਆ ਬਾਈ
ਤੇ ਫਿਰ ਬਾਈ ਤੂੰ ਮਾੜੀ ਸ਼ਰਮ ਮੰਨਦਾ, ਤੇਰਾ ਲਿਹਾਜੀ ਸੀਗਾ, ਤੂੰ ਇਹਦੀ ਘਰ ਵਾਲੀ ਨਾਲ ਕਾਹਤੋਂ ਗੱਲ ਕਰ ਲਈ?
ਬਾਈ ਪਤਾ ਕੀ ਆ, ਸ਼ਰਮ ਮੈਂ ਤਾਂ ਬਹੁਤ ਮੰਨੀ ਸੀ।
ਹਾਂ।
ਸਾਡੀ ਲਿਹਾਜ਼ ਆ ਹਨਾ, ਤੇ ਮੈਨੂੰ ਐ ਹੋ ਗਿਆ, ਮੈਂ ਕਿਹਾ ਚੱਲ ਭਾਬੀ ਆ ਵਿਚਾਰੀ, ਭਾਬੀ ਤੇ ਤਰਸ ਖਾ ਕੇ ਹਨਾ, ਮੈਂ ਤਾਂ ਕਿਹਾ ਚੱਲ ਵੀ ਯਾਰ ਪੈ ਜੂ AC
ਹਾਂ। ਤਰਸ ਕਾਹਦਾ ਯਾਰ ਬਈ, ਤਰਸ ਤੂੰ ਤਾਂ ਬਈ ਉਹਦਾ ਘਰ ਹੀ ਪੱਟ ਕੇ ਰੱਖਤਾ।
ਨਹੀਂ ਨਹੀਂ ਬਈ, ਮੇਰੀ ਘਰ ਪੱਟਣ ਵਾਲੀ ਸੋਚ ਨਹੀਂ ਸੀਗੀ ਯਾਰ।
ਹੋਰ ਤੇਰੀ ਕੀ ਸੋਚ ਸੀਗੀ? ਤੂੰ AC ਦੇਣ ਦਾ ਪਤੰਦਰ ਇਹਨਾਂ
ਮੈਂ ਤਾਂ AC ਇਹਨੂੰ ਮੈਂ ਕਿਹਾ ਸੀ, ਮੈਂ ਕਿਹਾ ਲੈ ਜਾ।
ਮੇਰੀ ਗੱਲ ਸੁਣ, ਇਹ ਵੀ ਘਰੋਂ ਤਕੜੀ ਆ, ਇਹਨਾਂ ਦੇ ਘਰੇ ਵੀ AC ਲੱਗਿਆ। ਇਹਨੂੰ ਮੈਂ ਕਿਹਾ ਤੂੰ ਆਪਦੀ ਸਹੁਰੀ ਘਰੋਂ ਦਾਜ ਲੈ ਕੇ ਆਈ ਆ, ਵੀ ਤੂੰ ਬੈੱਡ ਬੁੱਡ ਲੈ ਕੇ ਆਈ ਆ, ਸੋਫੇ ਸਾਫੇ ਲੈ ਕੇ ਆਈ ਆ, ਤੂੰ AC ਵੀ ਇੱਕ ਲਿਆਉਂਦੀ, ਬੈੱਡ ਬੁੱਡ ਨਾ ਲਿਆਉਂਦੀ, ਬੈੱਡ ਤਾਂ ਅਸੀਂ ਲਿਆਉਂਦੇ।
ਹਾਂ।
ਠੀਕ ਆ, ਫਿਰ ਮੈਨੂੰ ਮੂਹਰੋਂ ਬੋਲਦੀ ਆ ਇਹ ਵੀ ਤੁਸੀਂ ਕੀ ਕਰ ਲਿਆ ਮੇਰੇ ਵਾਸਤੇ, ਤੁਸੀਂ ਮੇਰੇ ਵਾਸਤੇ ਕੀ ਬਣਾਤਾ ਹੈਂ, ਦਾਜ ਵੀ ਅਸੀਂ ਦਿੱਤਾ ਤੈਨੂੰ।
ਦਾਜ ਵਿੱਚ ਤੈਨੂੰ ਕੀ ਕੋਈ ਚੀਜ਼ਾਂ ਦਿੱਤੀਆਂ ਦਾਜ?
ਬਾਈ ਮੈਨੂੰ ਯਾਰ ਇਹਨਾਂ ਨੇ ਸਾਰਾ ਕੁਝ ਦਿੱਤਾ, ਬੈੱਡ, ਫਰਿੱਜ, ਪ੍ਰੈਸ, ਤਾਂ ਅਲਮਾਰੀ ਲਮੂਰੀ ਸਾਰਾ ਕੁਝ ਦਿੱਤਾ।
ਸਾਰਾ ਕੁਝ ਤੈਨੂੰ ਦਾਜ ਦਿੱਤਾ, ਕੱਲਾ AC ਤੇ AC ਬਾਈ ਤੈਨੂੰ ਸ਼ਰਮ ਆਉਣੀ ਚਾਹੀਦੀ ਆ।
ਦੇ ਦਿੰਦੇ। ਵੀ ਸਾਡੀ ਕੁੜੀ ਬਈ ਨਹੀਂ ਰਹਿ ਸਕਦੀ ਇਹ
ਨਹੀਂ ਬਾਈ, ਤੇਰਾ ਐਡਾ ਸਰੀਰ ਆ, ਤੂੰ ਕੰਮ ਕਾਰ ਕਰ, ਤੂੰ AC ਲਵਾ ਦੇ, ਤੂੰ ਆਦਾ ਘਰ ਪੱਟੀ ਜਾਂਦਾ AC ਪਿੱਛੇ।
ਬਾਈ ਯਾਰ ਮੇਰੀ ਗੱਲ ਸੁਣ, ਇਹ ਸਾਡਾ ਪਿਆਰ ਬਹੁਤ ਸੀਗਾ, ਠੀਕ ਹੈ, ਇੱਕ ਦੂਜੇ ਨਾਲ। ਇਹਨੂੰ ਇਹ ਹੋਣਾ ਚਾਹੀਦਾ ਮੇਰਾ ਜੀਵਨ ਸਾਥੀ ਆ ਇਹ, ਵੀ ਇਹ ਦੁਖੀ ਦੁੱਖ ਕਿਸ਼ਤਾਂ ਭਰਦਾ, ਠੀਕ ਹੈ, ਹਰੇਕ ਚੀਜ਼ ਦੀ ਕਿਸ਼ਤ ਭਰਦਾ, ਇਹ ਘਰ ਦੇ ਵਿੱਚ ਰਾਸ਼ਨ ਪਾਣੀ ਲਿਆਉਂਦਾ, ਜਵਾਕਾਂ ਦੀਆਂ ਫੀਸਾਂ ਵੀ ਭਰੂਗਾ।
ਕਿੰਨੇ ਜਵਾਕ ਤੁਹਾਡੇ?
ਬਈ ਮੇਰੇ ਤਾਂ ਹਜੇ ਇੱਕ ਜਵਾਕ ਆ, ਉਹ ਹਜੇ ਨਰਸਰੀ 'ਚ ਪੜ੍ਹਦਾ।
ਠੀਕ ਹੈ। ਨਹੀਂ ਬਈ ਤੁਹਾਨੂੰ ਮਾੜੀ ਜਿਹੀ ਤੁਸੀਂ ਸੋਚਣਾ ਸੀ।
ਘਰੋਂ ਹੀ ਲਿਆਉਂਦੀ ਯਾਰ ਇਹ।
ਨਹੀਂ ਤੁਸੀਂ ਆਪਦੇ ਘਰਦਿਆਂ ਨੂੰ ਕਹਿ ਦਿੰਦੇ, ਉਹ ਤੁਹਾਨੂੰ ਜੇ ਇੰਨਾ ਸਮਾਨ ਦੇ ਕੇ AC ਵੀ ਦੇ ਦਿੰਦੇ। ਤੁਸੀਂ ਏਡੀ ਇਹਨਾਂ ਦੇ ਕਲੰਕ ਲਾਤਾ ਤੁਸੀਂ ਆਪਦੇ ਦੀ, ਨਾਲੇ ਬੇਦਾਗ ਲਵਾਇਆ ਆਪਦੇ ਤੇ।
ਵੀਰੇ ਇਹਨਾਂ ਮੇਰੇ ਘਰਦਿਆਂ ਨੇ ਮੈਨੂੰ ਦਿੱਤਾ ਬਹੁਤ ਆ, ਤੇ ਹੁਣ ਇਹਨਾਂ ਨੂੰ AC ਵੀ ਦੇ ਦਿੰਦੇ ਹੋ।
ਤੇ AC ਬਈ ਤੈਨੂੰ ਮਾੜਾ ਹੀ ਹੋਣ ਦੀ ਕੀ ਲੋੜ ਸੀ? ਇੰਨੀ ਤੈਨੂੰ ਕਿੰਨੀ ਕੁ ਗਰਮੀ ਲੱਗਦੀ ਸੀਗੀ ਜਿਹੜੀ ਤੈਨੂੰ ਬਈ ਆਹ ਘਰ ਵਾਲੇ ਹੋਰ ਕਰਨਾ ਪੈ ਗਿਆ?
ਵੀਰੇ ਮਾੜੀ ਤੈਨੂੰ ਤਾਂ ਬਣੇ ਆ, ਲਿਹਾਜੀ ਬਣੇ ਇੱਕ ਹਿਸਾਬ ਦੇ।
ਲਿਹਾਜੀ ਇਹ ਤਾਂ ਕਹੀ ਜਾਂਦਾ ਬਈ ਗਲਤ ਹੋ ਗਈ ਉਹਦੇ ਨਾਲ।
ਨਾ ਨਾ ਵੀਰੇ, ਊਂ ਮੈਂ ਪੈ ਜਾਂਦੀ ਸੀ।
ਇੱਕ ਜਵਾਕ ਆ, ਉਹ ਹਜੇ
ਤੁਹਾਨੂੰ ਮਾੜੀ ਜਿਹੀ ਤੁਸੀਂ ਸੋਚਣਾ ਸੀ।
ਘਰੋਂ ਹੀ ਲਿਆਉਂਦੀ ਯਾਰ ਇਹ।
ਨਹੀਂ ਤੁਸੀਂ ਆਪਦੇ ਘਰਦਿਆਂ ਨੂੰ ਕਹਿ ਦਿੰਦੇ, ਉਹ ਤੁਹਾਨੂੰ ਜੇ ਇੰਨਾ ਸਮਾਨ ਦੇ ਕੇ AC ਵੀ ਦੇ ਦਿੰਦੇ। ਤੁਸੀਂ ਏਡੀ ਇਹਨਾਂ ਦੇ ਕਲੰਕ ਲਾਤਾ ਤੁਸੀਂ ਆਪਦੇ ਦੀ, ਨਾਲੇ ਬੇਦਾਗ ਲਵਾਇਆ ਆਪਦੇ ਤੇ।
ਵੀਰੇ ਇਹਨਾਂ ਮੇਰੇ ਘਰਦਿਆਂ ਨੇ ਮੈਨੂੰ ਦਿੱਤਾ ਬਹੁਤ ਆ, ਤੇ ਹੁਣ ਇਹਨਾਂ ਨੂੰ AC ਵੀ ਦੇ ਦਿੰਦੇ ਹੋ।
ਤੇ AC ਬਈ ਤੈਨੂੰ ਮਾੜਾ ਹੀ ਹੋਣ ਦੀ ਕੀ ਲੋੜ ਸੀ? ਇੰਨੀ ਤੈਨੂੰ ਕਿੰਨੀ ਕੁ ਗਰਮੀ ਲੱਗਦੀ ਸੀਗੀ ਜਿਹੜੀ ਤੈਨੂੰ ਬਈ ਆਹ ਘਰ ਵਾਲੇ ਹੋਰ ਕਰਨਾ ਪੈ ਗਿਆ?
ਵੀਰੇ ਮਾੜੀ ਤੈਨੂੰ ਤਾਂ ਬਣੇ ਆ, ਲਿਹਾਜੀ ਬਣੇ ਇੱਕ ਹਿਸਾਬ ਦੇ।
ਲਿਹਾਜੀ ਇਹ ਤਾਂ ਕਹੀ ਜਾਂਦਾ ਬਈ ਗਲਤ ਹੋ ਗਈ ਉਹਦੇ ਨਾਲ।
ਨਾ ਨਾ ਵੀਰੇ, ਊਂ ਮੈਂ ਪੈ ਜਾਂਦੀ ਸੀ ਇਹਨਾਂ ਦੇ ਘਰੇ ਜਾ ਕੇ।
ਘਰੇ ਜਾ ਕੇ ਪੈਣਾ, ਫਿਰ ਬਗਾਨੇ ਘਰੇ ਜਾ ਕੇ ਪੈਣਾ, ਫਿਰ ਮਾੜੀ ਗੱਲ ਹੀ ਆ ਕਿ ਤੁਹਾਨੂੰ ਸ਼ੋਭਾ ਨਹੀਂ ਦਿੰਦੀ ਇਹ ਚੀਜ਼।
ਫਿਰ ਵੀਰੇ AC ਲਵਾ ਦਿੰਦੇ, ਮੈਂ ਨਾ ਪੈਂਦੀ।
AC ਲਵਾ, ਇਹ ਪਿਛਲੀ ਗਰਮੀ ਤਾਂ ਕੱਢੀ ਹੈ, ਗਰਮੀ ਤੂੰ ਹੋਰ ਕੱਢ ਲੈਂਦੀ।
ਵੀਰੇ ਇੰਨੀਆਂ ਕਿੰਨੀਆਂ ਕੱਢੀ ਜਾਊਂਗੀ ਮੈਂ ਗਰਮੀ
ਤੂੰ ਫਿਰ ਆਪਦੇ ਮਾਂ ਪਿਓ ਨੂੰ ਕਹਿ ਦੇਣਾ ਸੀਗਾ।
ਤੇ ਵੀਰੇ ਮਾਂ ਪਿਓ ਵਿਚਾਰੇ ਇੰਨਾ ਕਿੰਨਾ ਕੁਛ ਦੇਈ ਜਾਣ ਇਹਨਾਂ ਨੂੰ।
ਵੇਖੋ ਬਈ ਦਰਸ਼ਕੋ, ਸਾਰਾ ਮਸਲਾ ਜਿਹੜਾ AC ਦਾ, ਬਾਈ ਕਹਿੰਦਾ, ਬਾਈ ਤੂੰ ਕੰਮ ਕੀ ਕਰਦਾ ਪਹਿਲਾਂ ਤਾਂ ਐਂ ਦੱਸ।
ਕੰਮ ਬਾਈ ਮੈਂ ਲੇਬਰ ਕਰਦਾ, ਦਿਹਾੜੀ ਜਾਂਦਾ ਕਿਸੇ ਨਾਲ।
ਹਾਂ, ਤੇ ਤੂੰ ਬਾਈ ਔਖਾ ਨਹੀਂ, ਔਖਾ ਸੌਖਾ ਤੂੰ AC ਲਵਾ ਲੈਂਦਾ ਯਾਰ ਕੋਈ।
ਬਾਈ ਮੈਂ AC ਲਵਾ ਲੈਂ, ਅਗਲੀ ਗਰਮੀ ਚ ਇਹਨੂੰ ਮੈਂ ਕਿਹਾ ਸੀ, ਵਾਅਦਾ ਕੀਤਾ ਸੀ, ਮੈਂ ਕਿਹਾ ਸਿਆਲ ਲੰਘ ਜਾਂਦੇ, ਹੁਣ ਸਿਆਲ ਆ। ਮੈਂ ਕਿਹਾ ਅਗਲੀ ਗਰਮੀ ਦੇ ਵਿੱਚ ਤੈਨੂੰ ਮੈਂ ਵਧੀਆ AC ਲਵਾ ਕੇ ਦਊਂਗਾ, 2 ਟਨ ਵਾਲਾ ਨਵਾਂ ਲਿਆ ਕੇ ਲਵਾਉਂਗਾ।
ਮਤਲਬ ਕਿ ਹੁਣ ਸਿਆਲ ਆ ਗਿਆ, ਹੁਣ ਵੀ ਨਹੀਂ ਆ ਰਹੀ ਵਾਪਸ ਇਹ?
ਹੁਣ ਇਹ ਕਹਿੰਦੀ ਹੁਣ ਮੈਂ ਵਾਪਸ ਆਉਣਾ, ਮੈਂ ਹੁਣ ਕਿਵੇਂ ਰੱਖ ਲੂੰਗਾ ਬਾਈ ਯਾਰ?
6 ਮਹੀਨੇ ਉੱਥੇ ਲਾਏ।
6 ਮਹੀਨੇ ਪਹਿਲਾਂ ਉਹਦੇ ਕੋਲ ਲਿਆਈ ਬਾਈ।
ਹੁਣ ਤੁਸੀਂ ਵਾਪਸ ਆਉਣਾ ਚਾਹੁੰਦੇ ਘਰੇ?
ਹਾਂ ਵੀਰੇ ਮੈਂ ਵਾਪਸ।
ਤੇ ਫਿਰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਕਿਤੇ ਉੱਧਰ ਕਿਤੇ ਉੱਧਰ, ਇਹ ਐਂ ਤਾਂ ਘਰ ਨਹੀਂ ਜੁੜਦੇ।
ਗਰਮੀ ਇਹ ਤਾਂ ਬਾਈ ਉਹ ਗੱਲ ਆ ਜਿਵੇਂ ਆਪਾਂ ਘੁੰਮਣ ਜਾ ਵੜਦੇ ਹਾਂ ਸ਼ਿਮਲੇ ਗਰਮੀਆਂ ਦੇ ਵਿੱਚ।
ਇਹਨੇ ਉਹ ਸ਼ਿਮਲਾ ਬਣਾਇਆ ਤੇ
ਇਹਨੂੰ ਸ਼ਿਮਲਾ ਬਣਾ ਲਿਆ ਤੇ ਮੈਨੂੰ ਬਾਈ ਊਂ ਵੈਸੇ ਬਣਾ ਲਿਆ।
ਤੈਨੂੰ ਗਰਮੀ।
ਬਠਿੰਡਾ ਸਮਝੀ ਵੱਡੀ ਗਰਮੀ ਦਾ।
ਤੇ ਹੁਣ ਫਿਰ ਇਹ ਤਾਂ ਬਈ ਤੁਹਾਡੀ ਮਾੜੀ ਗੱਲ ਆ, ਹੁਣ ਤੁਹਾਨੂੰ ਇਹ ਕਿਉਂ ਸਵੀਕਾਰ ਕਰੇ?
ਵੀਰੇ ਫਿਰ ਤਲਾਕ ਦੇ ਦੇਣ।
ਮੈਂ ਬਈ ਤੁਹਾਡਾ ਤਲਾਕ ਤੇ ਉਹ ਤੁਹਾਡਾ ਕੀ?
ਤਲਾਕ ਤਾਂ ਮੈਂ ਦੇ ਦੂੰਗਾ ਬਈ, ਮੈਂ ਤਾਂ ਤਿਆਰ ਹਾਂ ਤਲਾਕ ਦੇਣ ਨੂੰ। ਜਿਹੜੀ ਕੁੜੀ, ਜਿਹੜੀ ਜਨਾਨੀ ਸਿਰਫ AC ਪਿੱਛੇ ਆਪਦੀ ਇੱਜ਼ਤ ਵੇਚ ਆਈ ਹੈ ਮੇਰੇ ਦੋਸਤ ਨੂੰ।
ਬਾਈ AC ਫਿਰ ਐਂ ਆ, ਫਿਰ ਤਲਾਕ ਇਹ ਤਾਂ ਦੇ ਦੂਗਾ ਤੇ ਮੈਂ ਨਹੀਂ ਰੱਖਦਾ ਇਹਨੂੰ।
ਹੁਣ ਤੁਸੀਂ ਕਿਹੜੇ ਪਾਸੇ ਰਹਿ ਗਏ?
ਤੁਸੀਂ ਕਿਉਂ ਨਹੀਂ ਰੱਖਦਾ?
ਤੇ ਮੈਂ ਤਾਂ ਬਈ ਲੈ, ਮੈਂ ਕਾਹਤੋਂ ਰੱਖਾਂ ਤੇਰੀ ਕਾ, ਇਹਦੇ ਘਰ ਵਾਲੀ ਆ
ਤੂੰ ਬਈ ਪਹਿਲਾਂ 6 ਮਹੀਨੇ ਕਾਹਤੋਂ ਰੱਖੀ?
ਛੁੱਟੀਆਂ ਕਟਾਉਣ ਵਾਸਤੇ ਲੈ
ਮੈਂ ਤਾਂ ਤਰਸ ਖਾ ਕੇ ਬਈ ਇਹਨੂੰ ਕਹਿਤਾ, ਮੈਂ ਕਿਹਾ ਚੱਲ।
ਤਰਸ ਕਾਹਦਾ ਸੀ ਤੂੰ 6 ਮਹੀਨੇ ਦੇ?
ਤਰਸ ਤੁਰਸ ਨਹੀਂ ਸੀ ਬਾਈ।
ਕਾਮ ਦਾ ਭਰਿਆ ਸੀਗਾ ਇਹ ਵਿੱਚੋਂ, ਠੀਕ ਹੈ, ਇਹਨੂੰ ਐ ਸੀ ਚੱਲ ਟਾਈਮ ਪਾਸ ਹੋ ਜਾਊਗਾ ਮੇਰਾ।
ਨਹੀਂ ਬਈ, ਮੇਰੀ ਗੱਲ ਸੁਣ।
ਤਿਆਰ ਆ ਉਹਨੂੰ।
ਤੂੰ ਬਈ ਉਦੋਂ 6 ਮਹੀਨੇ ਤੋਂ ਉਦੋਂ ਇਹਨੂੰ ਵਰਜਦਾ ਕੋਈ ਸਮਝਾਉਂਦਾ, ਇਹਨੂੰ ਪਿੱਛੇ ਮੋੜਦਾ ਤੂੰ।
ਮੈਂ ਤਾਂ ਇਹਨੂੰ ਕਿਹਾ ਸੀ, ਮੈਂ ਕਿਹਾ ਚੱਲ ਭਾਬੀ ਆ ਹਨਾ, ਭਾਬੀ, ਮੈਂ ਕਿਹਾ ਚੱਲ ਵੀ ਇਹਨੂੰ ਗਰਮੀ ਕਰਕੇ ਕਹਿੰਦੀ ਆ, ਇਹ ਮੈਨੂੰ ਕਹਿੰਦੀ ਵੀ ਗਰਮੀ ਕਰਕੇ ਮੈਂ AC 'ਚ ਪੈਣਾ, ਵੀ ਸਾਡੇ AC ਹੈ ਨਹੀਂ। ਮੈਂ ਕਿਹਾ ਚੱਲ ਵੀ ਮੇਰੇ ਯਾਰ ਵੀ ਆਪਾਂ ਤਾਂ ਤਰਸ ਖਾ ਕੇ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਪੈ ਜਾ।
ਤੇ ਨਹੀਂ ਹੁਣ ਤੁਸੀਂ ਇਹਦੇ ਰਹਿਣਾ ਰਹਿ ਪਾਓਗੇ?
ਨਹੀਂ ਵੀਰੇ, ਮੈਂ ਤਲਾਕ ਹੀ ਨਹੀਂ ਦਿੰਦੀ, ਮੈਂ ਤਾਂ ਵੈਸੇ ਹੀ ਕਿਹਾ ਸੀ।
ਇਹ ਕੀ ਗੱਲ, ਤੁਸੀਂ ਮਿੰਟ ਮਿੰਟ ਤੇ ਬਦਲੀ ਜਾਂਦੇ ਕਿ ਵੈਸੇ ਹੀ ਕਿਹਾ ਸੀ, ਵੈਸੇ ਹੀ ਕਿਹਾ ਸੀ।
ਮੈਂ ਹੁਣ ਮੈਂ ਦੱਸਾਂ ਗੱਲ, ਹੁਣ ਮੈਂ ਨਹੀਂ ਰੱਖਣੀ, ਹੁਣ ਐ ਨਹੀਂ ਪਤਾ ਤੇਰੇ ਨਾਲ ਤੁਰ ਜੇ।
ਨਹੀਂ, ਤੇਰਾ ਇਹ ਕੀ ਮਤਲਬ ਕਿ ਤੁਸੀਂ ਜ਼ਬਾਨ ਤੋਂ ਮਿੰਟ 'ਚ ਹੀ ਘੁੰਮ ਜਾਂਦੇ ਲਾਟੂ ਵਾਂਗੂ?
ਵੀਰੇ, ਮੈਂ ਇਹਦੀ ਰਹਿਣਾ ਬਸ।
ਇਹ ਤਾਂ ਬਈ ਤੁਸੀਂ ਰੱਖੋ।
ਮੈਂ ਨਹੀਂ ਰੱਖਦਾ ਬਈ, ਮੈਂ 6 ਮਹੀਨੇ ਤਾਂ ਇਹ ਐਂ ਗਈ ਹੈ ਜਿਵੇਂ ਭੈਣ ਚੋ ਛੁੱਟੀ ਕੱਟਣ ਗਈ ਹੁੰਦੀ ਆ।
ਇਹ ਰੱਖਦੇ ਨਹੀਂ, ਹੁਣ ਤੁਸੀਂ ਕਿਹੜੇ ਪਾਸੇ ਜਾਓਗੇ? ਹੁਣ ਤੁਸੀਂ ਕਿਹੜੇ ਪਾਸੇ ਜਾਓਗੇ?
ਇਹਦੇ ਕੰਨੀ ਵੀਰੇ ਮੈਂ।
ਇਹ ਤਾਂ ਕਹਿੰਦਾ ਮੈਂ ਰੱਖਣਾ ਹੀ ਨਹੀਂ।
ਮੈਂ ਤਾਂ ਨਹੀਂ ਰੱਖਦਾ।
ਨਹੀਂ ਬਈ, ਮੈਂ ਰਹੂੰਗੀ ਫਿਰ।
ਕਹਿੰਦੇ ਹੁੰਦੇ ਆ ਬਈ ਨਾ ਘਰ ਦੀ ਰਹੀ ਨਾ ਘਾਟ ਦੀ ਰਹੀ। ਤੂੰ ਬਈ 6 ਮਹੀਨੇ ਲਾਏ, ਤੈਨੂੰ ਵੇਖਣਾ ਸ਼ਰਮ ਆਉਣੀ ਚਾਹੀਦੀ ਸੀਗੀ ਜਿੱਥੇ 6 ਮਹੀਨੇ ਲਾਏ ਹੁਣ ਜਾ ਉਹਦੇ ਨਾਲ।
ਵੀਰੇ, ਮੈਂ ਨਹੀਂ ਜਾਂਦੀ।
ਵਿਆਹ ਬਈ ਸਾਡਾ ਜਮਾਂ ਧੂਮ ਧਾਮ ਨਾਲ ਹੋਇਆ ਸੀ, ਮੇਰੀ ਮਾਸੀ ਨੇ ਕਰਾਇਆ ਸੀ ਮੇਰਾ ਵਿਆਹ, ਠੀਕ ਹੈ। ਠੀਕ ਹੈ, ਉਹਨੇ ਕਰਾਇਆ ਸੀ ਮੇਰਾ ਵਿਆਹ, ਬੜੀ ਧੂਮ ਧਾਮ ਨਾਲ ਵਿਆਹ ਹੋਇਆ ਬਈ, ਚੰਗੇ ਰੁਪਈਏ ਲਾਏ ਬਈ ਇਹਦੇ ਘਰਦਿਆਂ ਨੇ, ਮੇਰੇ ਘਰਦਿਆਂ ਨੇ ਵੀ। ਠੀਕ ਹੈ, ਬੜੇ ਸੁਪਨੇ ਸਜਾਏ ਸੀ ਇਹਦੇ ਨਾਲ ਵੀ ਤੈਨੂੰ ਐ ਘੁਮਾਊਂਗਾ।
ਚੱਲ AC ਰਹਿ ਗਿਆ।
ਚੰਗੇ ਟਾਇਰਾਂ ਤੇ ਬਈ ਯਾਰ ਪਾਣੀ ਪਾ ਕੇ ਲੈ ਕੇ ਗਿਆ ਬਰਾਤ ਯਾਰ ਇਹਨੂੰ, ਮਤਲਬ ਇਹਨੂੰ ਲੈਣ।
ਤੇ ਉਹ ਮੁੰਡਾ ਗਿਆ ਸੀ ਬਰਾਤ?
ਉਹ ਵੀ ਗਿਆ ਸੀ, ਉਹੀ ਤਾਂ ਉਹਦੀ ਤਾਂ ਗੱਡੀ ਸੀ ਯਾਰ।
ਉਹਦੀ ਗੱਡੀ।
ਮੈਨੂੰ ਐ ਲੱਗਦਾ ਮੇਰੇ ਸਾਲੇ ਗੱਡੀ ਦੇ ਵਿੱਚ ਬੈਠੇ ਬੈਠੇ ਐਂ ਕਰ ਗਏ।
ਕਿ ਤੁਹਾਡੀ ਪਹਿਲਾਂ ਦੀ ਤਾਂ ਨਹੀਂ ਕੋਈ ਸੈਟਿੰਗ ਚੱਲਦੀ ਸੀ ਉਹਦੇ ਨਾਲ ਮੁੰਡੇ ਨਾਲ?
ਨਾ ਨਾ ਵੀਰੇ।
ਨਹੀਂ, ਪਹਿਲਾਂ ਨਹੀਂ ਚੱਲਦੀ ਸੀ ਕਿਉਂਕਿ ਮੇਰੇ ਨਾਲ ਰਹਿੰਦਾ ਉਹ, ਉਹਦੀ ਹੋਰ ਕਿਸੇ ਕੁੜੀ ਨਾਲ।
ਤੇ ਹੁਣ ਬਈ ਠੰਡ ਦੇ ਵਿੱਚ ਤਾਂ ਫਿਰ ਹੀਟਰ ਵੀ ਮੰਗ ਸਕਦੀ ਹੈ। ਹੀਟਰ ਹੈਗਾ ਤੇਰੇ ਕੋਲੇ?
ਹੀਟਰ ਬਈ ਮੈਂ ਯਾਰ ਰੱਖਣੀ ਨਹੀਂ, ਮੈਨੂੰ ਕਿਉਂ ਕਹਿੰਦਾ ਤੂੰ ਵਾਰੀ ਵਾਰੀ?
ਨਹੀਂ, ਤੁਹਾਨੂੰ ਹੁਣ ਹੀਟਰ ਨਹੀਂ ਚਾਹੀਦਾ? ਠੰਡ ਨਹੀਂ ਲੱਗਦੀ ਵੱਧ?
ਉਹ ਵੀ ਚਾਹੀਦਾ ਵੀਰੇ।
ਤੂੰ ਹੁਣ ਇਹ ਤੋਂ ਹੀ ਲੈ ਲਓ ਫਿਰ।
ਹੁਣ ਇਹਦਾ ਕੀ ਪਤਾ ਬਈ ਹੀਟਰ ਕਰਕੇ ਤੇਰੇ ਨਾਲ ਜਾਵੇ, ਕੀ ਪਤਾ ਤੇਰੇ ਘਰੇ ਹੈਗਾ ਹੀਟਰ?
ਮੇਰੇ ਕੋਲ ਤਾਂ ਸਾਰਾ ਕੁਛ ਆ ਬਈ।
ਤੇ ਹੁਣ ਇਹ ਹੀਟਰ ਕਰਕੇ ਤੇਰੇ ਘਰੇ ਜਾਊ।
ਤੇ ਹੁਣ ਤੁਸੀਂ ਕਿਹੜੇ ਪਾਸੇ ਨੂੰ ਜਾਣਾ?
ਸੋਡੇ ਕੰਨੀ ਵੀਰੇ।
ਬਾਈ ਵੇਖੋ ਬਈ, ਮੈਂ ਨਹੀਂ ਲਿਜਾ ਸਕਦਾ, ਇਹ ਤਾਂ ਹੁਣ ਮੇਰੇ ਨਾਲ ਜਾਣ ਨੂੰ ਤਿਆਰ ਹੋਈ ਪਈ ਹੈ। ਬਈ ਤੁਸੀਂ ਕਿਹੜੇ ਪਾਸੇ ਜਾਓਗੇ? ਤੁਸੀਂ ਗਰਮੀ ਇੱਧਰ ਕੱਢੇ, ਠੰਡ ਤੁਸੀਂ ਮੇਰੇ ਨੂੰ ਕਹੀ ਨਾ ਤੇ ਤੁਹਾਡੇ ਨਾਲ ਜਾਣਾ, ਤੇ ਇਹਦੇ ਨਾਲ ਇਹ ਤੋਂ ਤੁਸੀਂ ਤਲਾਕ ਇਹ ਕਹਿੰਦਾ ਮੈਂ ਤਲਾਕ ਦੇਣਾ।
ਮੇਰੇ ਕੋਲ ਨਹੀਂ ਆਉਂਦੀ ਫਿਰ ਇਹ।
ਹੁਣ ਤੁਸੀਂ ਹੁਣ ਕਿਹੜੇ ਪਾਸੇ ਜਾਓਗੇ ਬਈ?
ਮੇਰੇ ਕੋਲ ਤਾਂ
ਮੈਂ ਵੀਰੇ ਸੋਡੇ ਨਾਲ ਚੱਲ ਵੜਦਾ।
ਨਹੀਂ, ਮੈਂ ਤਾਂ ਬਈ ਮੈਂ ਤਾਂ ਤੁਹਾਡੀ ਖਬਰ ਕਰਨ ਆਇਆ, ਮੈਂ ਤੁਹਾਨੂੰ ਕਾਹਤੋਂ ਲੈ ਕੇ ਜਾਵਾਂ ਬਈ?
ਫਿਰ ਕੋਈ ਤਾਂ ਰੱਖੋ।
ਕੋਈ ਨਾ ਕੀ ਰੱਖੋ ਬਈ, ਤੂੰ ਕੋਈ ਦੀਨ ਧਰਮ ਹੀ ਨਹੀਂ ਤੇਰਾ, ਤੂੰ ਗੱਲਾਂ ਗੱਲ ਤੋਂ ਬਦਲੀ ਜਾਂਦੀ ਹੈ, ਤੂੰ ਗਰਮੀ ਉਹਦੇ ਵੱਲ ਨਹੀਂ ਕੱਟਿਆ ਆਈ ਹੈ, ਹੁਣ ਤੂੰ ਸਿਆਲ ਆ ਗਿਆ ਤੂੰ ਇਹਦੇ ਕੋਲੇ ਆਉਣੀ, ਇਹ ਹੁਣ ਤੈਨੂੰ ਰੱਖਦਾ ਨਹੀਂ, ਤੂੰ ਘਰ ਦੀ ਨਾ ਰਹੀ ਨਾ ਘਾਟ ਦੀ ਰਹੀ ਤਾਂ ਉਹ ਗੱਲ ਹੋ ਗਈ।
ਨਾ ਵੀਰੇ, ਮੈਂ ਇਹਦੀ ਰਹੂੰਗੀ, ਹੁਣ ਨਹੀਂ ਜਾਂਦੀ।
ਮੈਂ ਨਹੀਂ ਰੱਖਣੀ ਬਈ ਭਰਾਵਾ, ਇਹ ਹੁਣ ਤੇਰੇ ਨਾਲ ਤਿਆਰ ਹੋਈ ਜਾਂਦੇ। ਮੈਂ
ਬਈ ਤੂੰ ਲੈ ਜਾ।
ਬਈ ਨਾ, ਮੈਂ ਤਾਂ ਬਈ AC ਕਰਕੇ ਵਾ ਗਰਮੀਆਂ ਗਰਮੀਆਂ ਸੀ ਬਈ, ਹੁਣ ਆਪਦਾ ਜਿੱਥੇ
ਉਹਨੇ ਵਿਆਹ ਕਰਾਉਣਾ ਹੁਣ, ਉਹ ਕਹਿੰਦਾ ਮੇਰਾ ਵਿਆਹ ਕਰਾਉਣਾ, ਕਹਿੰਦਾ ਮੇਰੇ ਵਿਆਹ ਤੇ ਆ ਜੀ। ਮੈਂ ਕਿਹਾ ਬਈ ਤੂੰ, ਮੈਂ ਤੇਰੇ ਵਿਆਹ ਤੇ ਕੀ ਆਵਾਂ, ਤੂੰ ਮੇਰੀ ਘਰ ਵਾਲੀ ਤਾਂ ਲੈ ਗਿਆ ਕੱਢ ਕੇ।
ਤੇ ਬਈ ਹੁਣ
ਕਹਿੰਦਾ ਤੂੰ ਇਹ ਹੁਣ ਇਹ ਕਹੀ ਜਾਂਦਾ, ਕਹਿੰਦਾ 6 ਮਹੀਨੇ ਤੂੰ ਰੱਖ ਲਈ ਮੇਰੇ ਵਾਲੀ ਲੈ।
ਤੂੰ ਇਹ ਵੇਖੋ ਬਈ, ਇਹਨਾਂ ਦਾ ਖੇਡ ਬਣਾ ਰੱਖੀ ਹੈ।
ਉਹਦਾ ਹੀ ਖੇਡਾ ਖਿਲ ਰਿਹਾ ਪਿਆ ਬਈ।
ਇਹਨਾਂ ਨੇ ਬਈ ਖੇਡ ਬਣਾ ਰੱਖੀ ਹੈ, ਉਹਦਾ 6 ਮਹੀਨੇ ਤੂੰ ਰੱਖ ਲੈ, 6 ਮਹੀਨੇ ਮੈਂ ਰੱਖ ਲਊ। ਇਹ ਕੋਈ ਬਈ ਗੁੱਡੇ ਗੁੱਡੀਆਂ ਦਾ ਖੇਡ ਨਹੀਂਗਾ, ਇਹ ਵਿਆਹ ਹੁੰਦਾ। ਤੁਹਾਨੂੰ ਆਪ ਨੂੰ ਨਹੀਂ ਯਾਰ ਪਤਾ ਤੁਹਾਨੂੰ 6 ਮਹੀਨੇ 6 ਮਹੀਨੇ ਦਾ ਕੀ ਮਤਲਬ ਹੈ। ਤੈਨੂੰ ਕੋਈ ਸ਼ਰਮ ਨਹੀਂ ਆਉਂਦੀ ਤੈਨੂੰ ਬਈ?
ਵੀਰੇ, ਸ਼ਰਮ ਮੈਨੂੰ ਇਹ ਜਾਓ ਹੈਗੀ ਆ।
ਸ਼ਰਮ ਤੈਨੂੰ ਕਾਹਦੀ? ਤੂੰ AC ਦੀ ਬਾਜੀ ਤੂੰ ਉਧਰ 6 ਮਹੀਨੇ ਕੱਟੇ ਈ, ਹੁਣ ਤੂੰ ਸਿਆਲ 6 ਮਹੀਨੇ ਮੇਰੇ ਨੂੰ ਕਹੀ ਨਹੀਂ ਤੇਰੇ ਨਾਲ ਜਾ ਵੜੂੰਗੀ। ਤੇਰਾ ਕੋਈ ਦੀਨ ਧਰਮ ਹੈ ਨਹੀਂ? ਤੇਰੇ ਮਾਂ ਪਿਓ ਨੀ ਤੈਨੂੰ ਕੁਛ ਕਹਿੰਦੇ?
ਵੀਰੇ, ਮੈਂ ਦੋਵਾਂ ਦੀ ਰਹਿ ਪੂੰਗੀ।
ਬਾਈ ਲੈ, ਇਹਨੇ ਤਾਂ ਯਾਰ ਸਾਡੇ ਦੋਨਾਂ 'ਚ ਫਰਕ ਪਾ ਛੱਡਿਆ ਬਾਈ।
ਇਹ ਤਾਂ ਕਹਿੰਦੀ ਮੈਂ ਦੋਨਾਂ ਦੀ ਰਹਿ ਪਊਂਗੀ।
ਯਾਰ, ਜਨਾਨੀ ਆਪਦੇ ਯਾਰਾਂ ਦੇ ਵਿੱਚ ਫਰਕ
ਤੁਸੀਂ ਬਈ ਨਹੀਂ, ਹੁਣੇ ਕਹਿੰਦੇ ਦੋਨਾਂ ਦੀ ਰਹਿ ਪਊ, ਤੁਸੀਂ ਦੋਵੇਂ ਰੱਖ ਲਓ ਫਿਰ।
ਅਸੀਂ ਤਾਂ ਬਈ ਇਹ ਜਮਾਂ ਨਹੀਂ ਰੱਖਦੇ, ਮੈਂ ਤਾਂ ਰੱਖਦਾ ਨਹੀਂ। ਉਹਨੂੰ ਵੀ ਮੈਂ ਕਹਿਤਾ, ਮੈਂ ਕਿਹਾ ਤੂੰ ਵੀ ਨਹੀਂ ਰੱਖੀ।
ਤੂੰ ਵੀ ਨਹੀਂ ਰੱਖਦਾ ਬਈ?
ਨਾ ਬਾਈ, ਮੈਂ ਤਾਂ।
ਹੁਣ ਤੁਸੀਂ ਕਿਹੜੇ ਪਾਸੇ ਜਾਓਗੇ ਫਿਰ?
ਮੈਂ ਇਹਦੇ ਘਰੇ ਜਾਊਂਗੀ।
ਇਹ ਤਾਂ ਕਹਿੰਦਾ ਮੈਂ ਘਰੇ ਨਹੀਂ
ਕਿਵੇਂ ਜਾਵੜੂ ਯਾਰ ਇਹ।
ਤੇ ਮੈਂ ਜਾਨੀ ਹੁਣੀ ਜਾਨੀ।
ਮੈਂ ਬਈ ਪਰਚਾ ਦਿੱਤਾ ਹੋਇਆ, ਮੈਂ ਲਿਖਾਇਆ ਹੋਇਆ ਥਾਣੇ ਦੇ ਵਿੱਚ।
ਤੁਸੀਂ ਬਈ ਨਹੀਂ, ਤੁਸੀਂ ਉਹ 2 ਦਿਨ ਤਲਾਕ ਕਿਉਂ ਨਹੀਂ ਲਿਆ?
ਤੇ ਆ ਬਈ ਇਹ ਸਾਈਨ ਕਰੇ ਫੇਰ ਹੀ ਆ।
ਸਾਈਨ ਨਹੀਂ ਕਰਦੀ ਸੀ?
ਸਾਈਨ ਨਹੀਂ ਕਰਦੀ।
ਤੂੰ ਹੁਣ ਦੋਵਾਂ ਨਾਲ ਰਹਿ ਪਏਂਗੀ? ਜੇ ਦੋਵੇਂ ਰੱਖਦੇ ਰਹਿਣ ਨੂੰ ਤੈਨੂੰ ਤਿਆਰ ਆ?
ਹਾਂ।
ਤੁਸੀਂ ਬਈ ਰੱਖ ਲਓ ਫਿਰ ਯਾਰ।
ਹਾਂ ਬਾਈ, ਮੈਂ ਕਿਉਂ ਰੱਖਾਂ ਯਾਰ ਬਾਈ?
ਵੇਖੋ ਬਈ ਦਰਸ਼ਕੋ।
ਤਰਸ ਕਰਦਾ ਸੀ ਬਾਈ ਯਾਰ।
ਭਰਾਵਾ, ਅਸੀਂ ਤਾਂ ਨਹੀਂ ਰੱਖ ਸਕਦੇ।
ਨਹੀਂ ਬਈ, ਵੇਖੋ ਦਰਸ਼ਕੋ, ਜਨਾਨੀ ਦਾ ਰੌਲਾ ਪਿਆ ਪਿਆ, ਉਹ ਆਸ਼ਕ ਕਹਿੰਦਾ ਮੈਂ ਵੀ ਨਹੀਂ ਰੱਖਣੀ, ਘਰ ਵਾਲਾ ਕਹਿੰਦਾ ਮੈਂ ਵੀ ਨਹੀਂ ਰੱਖਣਾ, ਤੇ ਹੁਣ ਜਨਾਨੀ ਵਿਚਾਲੇ ਫਸੀ ਖੜੀ ਹੈ। ਮੈਨੂੰ ਕਹੀ ਜਾਂਦੀ ਵੀ ਤੂੰ ਲੈ ਜਾ, ਮੈਂ ਕੀ ਕਰਨਾ ਬਈ? ਪਹਿਲਾਂ AC ਨਾਲ ਗਰਮੀ ਉਹਦੇ ਕੋਲੇ ਕੱਟਿਆ ਹੀ ਹੈ, ਹੁਣ ਵਾਪਸ ਆਪਦੇ ਘਰ ਵਾਲੇ ਕੋਲੇ ਆਈ ਸੀ ਠੰਡ ਦੇ ਵਿੱਚ ਉਹ। ਹੁਣ ਬਈ ਤੁਸੀਂ ਲਾਸਟ ਤੁਸੀਂ ਕੀ ਕਹਿਣਾ ਚਾਹੋਗੇ ਬਈ?
ਬਈ ਮੇਰੀ ਤਾਂ ਇਹੀ ਗੱਲ ਆ ਬਈ, ਆਪਦੇ ਸੋਚ ਸਮਝ ਕੇ ਵਿਆਹ ਕਰਵਾਓ ਯਾਰ।
ਹਾਂ।
ਠੀਕ ਹੈ, ਜੀਵਨ ਸਾਥੀ ਉਹ ਚੁਣੋ ਜਿਹੜਾ ਤੁਹਾਡੇ ਆਪਦੇ ਰੁੱਖੀ ਸੁੱਖੀ ਖਾ ਕੇ ਤੁਹਾਡੇ ਨਾਲ ਰਹਿ ਲੇ।
ਹਾਂ, ਪਿਆਰ ਤਾਂ ਬਈ ਉਹੀ ਹੁੰਦਾ ਜਿਹੜਾ ਕੁੱਲਿਆਂ ਚ ਰਹੂਗਾ।
ਕੁੱਲਿਆਂ 'ਚ ਵੀ ਹੋ ਜਾਂਦਾ ਤੇ ਵੱਡੇ ਮਹਿਲਾਂ ਦੇ ਵਿੱਚ ਵੀ ਹੋ ਜਾਂਦਾ।
ਹਾਂ।
ਪਿਆਰ ਬਾਈ ਜਿੱਥੇ ਹੋਊਗਾ ਨਾ, ਉੱਥੇ ਪਰਿਵਾਰ 'ਚ ਸਾਰਾ ਕੁਝ ਆਊਗਾ, ਬਰਕਤ ਵੀ ਹੋਊਗੀ।
ਹਾਂ।
ਠੀਕ ਹੈ, ਥੋੜਾ ਟਾਈਮ ਰੁਕ ਜਾਂਦੀ, ਇਹਨੂੰ ਮੈਂ AC ਵੀ ਦਵਾ ਦਿੰਦਾ, ਸਾਰਾ ਕੁਝ ਕਰ ਦਿੰਦਾ।
ਸਾਰਾ ਕੁਝ ਹੋ ਜਾਂਦਾ।
ਸਿਆਲਾਂ ਦੇ ਵਿੱਚ ਹੀਟਰ ਵੀ ਦਵਾ ਦਿੰਦਾ।
ਹਾਂ।
ਠੀਕ ਹੈ, ਟਾਈਮ ਹੁੰਦਾ ਯਾਰ।
ਪਰ ਇਹ ਬਦਲ ਗਈ ਹੁਣ, ਤੂੰ ਕੁਝ ਨਹੀਂ ਕਰਦਾ।
ਇਹ ਹੁਣ ਬਦਲ ਕੇ ਮੇਰੇ ਯਾਰ ਕੋਲ ਗਈ।
ਹਾਂ।
ਉਹ ਵੀ ਮੇਰਾ ਪੱਕਾ ਯਾਰ ਆ, ਉਹਨੂੰ ਮੈਂ ਨਹੀਂ ਕਹਿ ਸਕਦਾ ਮਾੜਾ, ਕਿਉਂਕਿ ਜਦੋਂ ਮੈਂ ਆਪਦਾ ਹੀ ਖੋਟਾ ਹੋਵੇ ਸਿੱਕਾ ਤੇ ਅਗਲੇ ਨੂੰ ਕਿਵੇਂ ਮਾੜਾ ਕਹਿ ਦੂੰਗਾ ਮੈਂ?
ਹਾਂ।
ਠੀਕ ਹੈ, ਉਹਦੇ ਕੋਲ ਹੁਣ ਮੇਰੇ ਕੋਲ ਆਈ ਆ, ਮੈਨੂੰ ਕਹਿੰਦੀ ਤੂੰ ਮੈਨੂੰ ਰੱਖ। ਮੈਂ ਹੁਣ ਕਿਵੇਂ ਰੱਖਾਂ ਬਈ? ਹੁਣ ਤੈਨੂੰ ਕਹਿੰਦੀ ਤੂੰ ਮੈਨੂੰ ਲੈ ਜਾ, ਹੁਣ ਤੈਨੂੰ ਕਹੀ ਜਾਂਦੀ ਆ। ਇਸ ਕਰਕੇ ਭਰਾਓ, ਜੇ ਵਿਆਹ ਕਰਾਉਣਾ ਤਾਂ ਸੋਚ ਸਮਝ ਕੇ ਕਰਾਓ। ਮੇਰੇ ਵੱਲੋਂ ਤਾਂ ਬਸ ਇਹੀ ਆ ਵੀ ਬਈ ਮਾਫ ਕਰਿਓ, ਮੈਂ ਤੈਨੂੰ ਰੱਖ ਨਹੀਂ ਸਕਦਾ।
ਰੱਖ ਦੇ। ਚੱਲ ਠੀਕ ਹੈ ਬਈ, ਧੰਨਵਾਦ ਬਈ।
ਮੈਂ ਵੀ ਵੀਰੇ ਜਾਨੀ ਆ ਫਿਰ।
ਚੱਲ ਠੀਕ ਹੈ, ਵੇਖੋ ਬਈ ਇੱਧਰ।
ਮੈਂ ਵੀਰੇ ਇਹਦੇ ਨਾਲ ਜਾਊਂਗੀ।
ਇਹਦੇ ਬਾਈ, ਵੇਖੋ ਲੜਾਈ।
ਨਹੀਂ ਲੈ ਕੇ ਜਾਣੀ
ਚੱਲ ਬਾਈ, ਚੱਲ ਠੀਕ ਹੈ।
ਠੀਕ ਹੈ।
ਬਾਈ ਵੇਖੋ ਬਾਈ, ਰੌਲਾ ਪੈ ਗਿਆ, ਤੁਹਾਨੂੰ ਗਾਂਹ ਦੱਸਾਂਗੇ, ਅਪਡੇਟ ਦੇਵਾਂਗੇ ਵੀ ਕੀ ਮਸਲਾ, ਕਿਹਦੇ ਨਾਲ ਕਿਹਨੇ ਰੱਖੀ ਹੈ ਜਨਾਨੀ, ਕਿਹਨੇ ਨਹੀਂ, ਕਿਉਂਕਿ ਗਰਮੀਆਂ ਕੱਟਣ AC ਵਾਲੇ ਮੁੰਡੇ ਕੋਲੇ ਜਾ ਵੜੀ ਸੀ, ਠੰਡ ਕੱਟਣ ਦੇ ਘਰ ਵਾਲੇ ਕੋਲੇ ਆ ਗਈ ਸੀਗੀ ਤੇ ਰੌਲਾ ਪੈ ਗਿਆ। ਤੇ ਤੁਸੀਂ ਆਹੀ ਸਾਡੀਆਂ ਵੀਡੀਓ ਦੇਖਦੇ ਰਹੋ, ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਓ, ਤੁਹਾਨੂੰ ਗਾਂਹ ਵਾਲੀ ਅਗਲੀ ਵੀਡੀਓ, ਤੁਹਾਨੂੰ ਅਗਲਾ ਪਾਰਟ ਜ਼ਰੂਰ ਦਿਖਾਵਾਂਗੇ। ਧੰਨਵਾਦ ਜੀ।